ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਭੂ ਦੀ ਹੋਂਦ ਅਤੇ ਗੁਣ। ਪ੍ਰਭੂ ਦੀ ਹੋਂਦ ਬਾਰੇ ਵਿਚਾਰ ਅੱਡ-ਅੱਡ ਹਨ। ਨਾਸਤਕ ਕਹਿੰਦੇ ਹਨ ਕਿ ਪ੍ਰਭੂ ਦੀ ਕੋਈ ਹਸਤੀ ਹੈ ਨਹੀਂ ਅਤੇ ਇਹ ਤਾਂ ਉਂਝ ਹੀ ਮਨ ਘੜਤ ਗੱਲਾਂ ਬਣਾਈਆਂ ਹਨ। ਦੂਜੀ ਕਿਸਮ ਦੇ ਲੋਕ ਉਹ ਹਨ ਜੋ ਪ੍ਰਭੂ ਦੀ ਹਸਤੀ ਤੇ ਵਿਸ਼ਵਾਸ ਰੱਖਦੇ ਹਨ, ਪਰੰਤੂ ਕਹਿੰਦੇ ਹਨ ਕਿ ਉਹ ਤਾਂ ਇੱਕ ਗੋਲ ਚੱਕਰ ਹੈ ਅਤੇ ਉਸ ਦੇ ਪ੍ਰਤੱਖ ਦਰਸ਼ਨਾਂ ਦੀ ਤਾਂਘ ਰੱਖਦੇ ਹੀ ਨਹੀਂ। ਤੀਜੀ ਕਿਸਮ ਦੇ ਉਹ ਦ੍ਰਿੜ ਵਿਸ਼ਵਾਸੀ ਹਨ ਜੋ ਪੱਥਰ ਸਾਹਮਣੇ ਵੀ ਆਸਣ ਲਾ ਕੇ ਬੈਠ ਗਏ ਤਾਂ ਉਸ ਵਿੱਚੋਂ ਵੀ ਪ੍ਰਭੂ ਨੂੰ ਪ੍ਰਾਪਤ ਕਰ ਲਿਆ। ਉਹਨਾਂ ਨੂੰ ਵਿਸ਼ਵਾਸ ਹੈ ਕਿ ਪ੍ਰਭੂ ਦੇਹਧਾਰੀ ਸਰੀਰ ਵਿੱਚ ਪਹਿਲਾਂ ਵੀ ਸੀ, ਹੁਣ ਵੀ ਹੈ ਅਤੇ ਅੱਗੇ ਨੂੰ ਵੀ ਹੋਵੇਗਾ। ਨਾਸਤਕ ਸਵਾਲ ਕਰਦੇ ਹਨ ਕਿ ਜੇ ਰੱਬ ਹੈ ਤਾਂ ਦਿਖਾਵੋ। ਉਹਨਾਂ ਵੀਰਾਂ ਦਾ ਸਵਾਲ ਠੀਕ ਹੈ। ਆਪਾਂ ਇੱਥੇ ਦਲੀਲਾਂ ਨਾਲ ਸਿੱਧ ਕਰਨਾ ਹੈ। ਜੇ ਰੱਬ ਨਹੀਂ ਦਿਸਦਾ ਤਾਂ ਇਸ ਦੇ ਕਈ ਕਾਰਨ ਹੋ ਸਕਦੇ ਹਨ। ਕਹਿ ਰਵਿਦਾਸ ਹਾਥ ਪੈ ਨੇਰੈ, ਸਹਜੇ ਹੋਏ ਸੋ ਹੋਈ। ਅੰਗ 658। ਰੱਬ ਹੈ ਤਾਂ ਅੰਦਰ ਹੀ, ਬਹੁਤ ਨਜ਼ਦੀਕ, ਹੱਥਾਂ ਪੈਰਾਂ ਤੋਂ ਵੀ ਨੇੜੇ, ਪਰੰਤੂ ਕਿਵੇਂ ਦਿਸ ਸਕਦਾ ਹੈ? ਮਨ ਸ਼ੀਸ਼ਾ ਹੈ, ਇਸ ਰਾਹੀਂ ਅਸੀਂ ਪ੍ਰਭੂ ਨੂੰ ਦੇਖ ਸਕਦੇ ਹਾਂ। ਪਰੰਤੂ ਤੀਜੇ ਪਾਤਸ਼ਾਹ ਫਰਮਾਉਂਦੇ ਹਨ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹੁ। ਅੰਗ 651। ਸੋ ਇਹ ਮੈਲ ਨਾ ਤਾਂ ਜਗਿਆਸੂ ਆਪਣੇ ਆਪ ਲਾਹ ਸਕਦਾ ਹੈ ਅਤੇ ਨਾ ਮਨ ਇਸ ਮੈਲ ਨੂੰ ਲਾਹ ਸਕਦਾ ਹੈ। ਇਸ ਮੈਲ ਨੂੰ ਕਿਵੇਂ ਲਾਹ ਸਕਦੇ ਹਾਂ? ਗੁਰੂ ਸਾਹਿਬ ਫਰਮਾਉਂਦੇ ਹਨ, ਮਿਲ ਸੰਤ ਸਭਾ ਮਨ ਮਾਂਜੀਐ ਭਾਈ, ਹਰਿ ਕੈ ਨਾਮ ਨਿਵਾਸ। ਅੰਗ 639। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।